ਮਿਡਲ ਕਲਾਸ।
ਉਹ ਆਇਆ ਖੁਸ਼ ਯਾਰ ਜਲਦੀ, ਉਹ ਤੇਰੀ ਬੱਸ ਲੰਘ ਜਾਣੀ ਕਾਲਜ ਵਾਲੀ, ਉਹ ਨਾਲੇ ਮੈਂ ਕੰਮ ਤੋਂ ਲੇਟ ਹੋਈ ਨਾ, ਜਲਦੀ ਆ।
ਤੇਰੇ ਰਾਂਝੇ ਦਾ ਪ੍ਰਿੰਸੀਪਲ ਜੀ ਹਾੜਾ ਕੱਟੇ ਆਉਣਾ ਕਾਲਜ ਚੋਂ ਨਾ।
ਉਹ ਆਇਆ ਖੁਸ਼ ਯਾਰ, ਲੇਟ ਹੋਈ ਨਾ, ਤੇਰੀ ਕਾਲਜ ਵਾਲੀ ਬੱਸ ਲੰਘ ਜਾਣੀ ਆ।
ਓਏ ਆ ਗਿਆ ਬਾਈ, ਆ ਗਿਆ। ਚੱਲ ਬਾਈ।
ਉਹ ਆ ਤੂੰ ਕੀ ਹਾਲ ਬਣਾਇਆ? ਕਾਲਜ ਚੱਲਿਆ ਕਿ ਫਿਲਮਾਂ ਚੱਲਿਆ? ਪਹਿਲਾਂ ਤਾਂ ਬਟਨ ਲਾ ਉੱਪਰਲਾ।
ਓਹੋ ਬਾਈ, ਕਰਤੀਆਂ ਨਾ ਉਹੀ ਭੋਲੀਆਂ ਗੱਲਾਂ। ਓਏ ਬਾਈ, ਅੱਜ ਕੱਲ ਇਹ ਟ੍ਰੈਂਡ ਹੈ ਓਏ, ਕਾਲਜ 'ਚ ਸਾਰੇ ਮੁੰਡਿਆਂ ਨੇ ਪਾਏ ਹੁੰਦੇ ਆ ਇਹ।
ਚੱਲ ਉਹ ਬੈਠ ਬੈਠ ਤੂੰ, ਤੇਰੀ ਬੱਸ ਲੰਘ ਜਾਣੀ। ਗੱਲ ਸੁਣ ਲੈ ਮੇਰੀ, ਤੂੰ ਜਾਣਾ ਕਾਲਜ ਪੜਨ ਜਾਂ ਪੁੱਠੇ ਕੰਮਾਂ 'ਚ ਨਾ ਪਈ ਕਿਸੇ 'ਚ ਵੀ।
ਉਹ ਨਾ ਨਾ ਬਾਈ, ਤੈਨੂੰ ਪਤਾ ਹੀ ਹੈ ਮੇਰੇ ਯਾਰਾਂ ਦਾ, ਓਏ ਉਹ ਇਹੋ ਜਿਹੇ ਨਹੀਂ ਹੈਗੇ। ਓ ਰੁਕ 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 ਬਾਈ, ਰੁਕ ਓਏ ਬਾਈ ਰੁਕ, ਮੇਰੇ ਯਾਰ ਬੈਠੇ ਆ, ਮੈਨੂੰ ਮਿਲ ਲੈਣ ਦੇ।
ਹਾਂ ਦੱਸ ਕੀ ਹੋਇਆ ਹੁਣ?
ਓ ਯਾਰ ਮੈਂ ਆਪਦੇ ਯਾਰਾਂ ਨੂੰ ਮਿਲ ਆਵਾਂ ਯਾਰ, ਇੱਕ ਮਿੰਟ।
ਓਏ ਤੂੰ ਸਗਲਾਂ ਨਿਆਰਾ ਆ ਗਿਆ ਹਮ।
ਆਏ ਓਏ, ਸਵਾਦ ਹੀ ਆ ਗਿਆ ਓਏ।
ਆ ਕੀ ਆ ਤੁਸੀਂ ਛੋਟੀ ਉਮਰੇ ਇਹਨਾਂ ਕੰਮਾਂ 'ਚ ਪੈ ਗਏ? ਉਹ ਤੁਹਾਨੂੰ ਵੇਖ ਕੇ ਪਿੰਡ ਦੇ ਹੋਰ ਮੁੰਡੇ ਵੀ ਲੱਗਣਗੇ।
ਓ ਯਾਰ, ਆਦਾ ਕੰਮ ਕਰ ਭਰਾਵਾ ਜਾ ਕੇ ਤੂੰ ਇੱਥੋਂ।
ਉਹ ਭਰਾਵਾ, ਤੁਸੀਂ ਮੇਰੇ ਛੋਟੇ ਭਰਾਵਾਂ ਵਰਗੇ, ਮੇਰਾ ਫਰਜ਼ ਆ ਤੁਹਾਨੂੰ ਸਮਝਾਉਣਾ, ਗੱਲ ਮੰਨ ਲਓ ਮੇਰੀ, ਇਹ ਕੰਮ ਛੱਡ ਦਿਓ।
ਨਾ ਨਾ।
ਚੱਲ ਆ ਜਾ ਯਾਰ।
ਓ ਜਾ
ਓ ਯਾਰ ਅੱਗੇ ਵੇਖੋ ਕਿੰਨੇ ਮੁੰਡੇ ਮਰੀ ਜਾਂਦੇ ਆ ਪੰਜਾਬ 'ਚ, ਤੁਸੀਂ ਆਪ ਵੇਖੋ।
ਬਈ ਜਾ ਯਾਰ, ਐਵੇਂ ਦਿਮਾਗ ਨਾ
ਜਾ
ਉਹ ਗੱਲ ਤਾਂ ਸੁਣ ਮੇਰੀ ਤੁਸੀਂ,
ਖਰਾਬ ਕਰ। ਅੱਗੇ ਸੁਬਾਹ ਦਾ ਹੋ ਗਿਆ, ਸਮਾਨ ਦਾ ਮਸਾਂ ਇੰਤਜ਼ਾਮ ਕੀਤਾ ਤੂੰ।
ਆ ਚੱਲ ਜਾ ਯਾਰ,
ਉਹ ਗੱਲ ਤਾਂ ਸੁਣ ਲਓ ਮੇਰੀ, ਤੁਸੀਂ ਮੇਰੇ ਛੋਟੇ ਭਰਾਵਾਂ ਵਰਗੇ, ਤਾਂ ਹੀ ਤੁਹਾਨੂੰ ਮੈਂ ਸਮਝਾਈ ਜਾਂਦਾ ਯਾਰ।
ਚੱਲ
ਜਾ ਪਰੇ ਯਾਰ।
ਲੋ ਯਾਰ, ਤੁਸੀਂ ਮੇਰੇ ਹੀ ਗੱਲ ਪਈ ਨੇ, ਮੈਂ ਤੁਹਾਨੂੰ
ਜਾ।
ਓਏ ਨਾ ਯਾਰ, ਇੱਥੇ ਦਫਾ ਹੋ ਯਾਰ ਇੱਥੋਂ।
ਸਮਝਾਉਣਾ ਪਿਆ।
ਕੌਣ ਯਾਰ?
ਓ ਯਾਰ ਮੈਂ ਤੁਹਾਨੂੰ ਪਿਆਰ ਨਾਲ ਸਮਝਾਈ ਨਾ, ਤੁਸੀਂ ਮੇਰੇ ਹੀ ਗੱਲ ਪਈ ਜਾਂਦੇ। ਉਹ ਇਹਨਾਂ ਕੰਮਾਂ ਨੂੰ ਛੱਡ ਦੋ, ਇਹਨਾਂ ਕੰਮਾਂ 'ਚ ਕੁਝ ਨਹੀਂ ਪਿਆ। ਆਦੇ ਮਾਂ ਪਿਓ ਦਾ ਸੋਚੋ, ਉਹ ਤੁਹਾਨੂੰ ਕਿਵੇਂ ਵੱਡੇ ਕਰਦਾ, ਤੁਹਾਨੂੰ ਕਿਵੇਂ ਪਾਲਦਾ, ਤੁਹਾਨੂੰ ਪੜਾਉਂਦਾ, ਉਹਨਾਂ ਦਾ ਵੀ ਸੋਚੋ।
ਓ ਯਾਰ ਤੂੰ ਓ ਯਾਰ ਤੂੰ ਸਮਝਣਾ ਕਿ ਨਹੀਂ ਹੋਵੇਂ?
ਓਏ ਇਹਨੂੰ ਦੂਜੇ ਤਰੀਕੇ ਨਾਲ ਹੀ ਆਪਾਂ ਸਮਝਾਉਣਾ ਹੀ।
ਉਹ ਗੱਲ ਤਾਂ ਸੁਣੋ ਮੇਰੀ। ਤੁਹਾਨੂੰ ਮੈਂ ਸਮਝਾਉਣਾ, ਮੇਰੇ ਗੱਲ ਪਈ ਜਾਂਦੀ। ਹੁਣ ਆਹ ਤੇਰੇ ਯਾਰ ਆ ਨਸ਼ੇੜੀ, ਉਹ ਤੈਨੂੰ ਮੈਂ ਪਹਿਲਾਂ ਵੀ ਸਮਝਾਇਆ ਸੀ, ਐਵੇਂ ਦੇ ਯਾਰਾਂ ਕੋਲੋਂ ਦੂਰ ਰਿਹਾ ਕਰ। ਚੱਲ ਤੇਰੀ ਬੱਸ ਦਾ ਟਾਈਮ ਹੋ ਗਿਆ।
ਚੰਗਾ ਯਾਰ ਬਾਈ।
ਯਾਰ ਆ ਉਹੀ ਬੰਦਾ ਨਹੀਂ ਜਿੰਨੇ ਆਪਾਂ ਨੂੰ ਕੁੱਟਿਆ ਸੀ?
ਓਏ ਯਾਰ, ਇਹ ਆਪਣੇ ਨਵੇਂ ਯਾਰ ਦਾ ਭਰਾ ਹੀ ਏ ਵੱਡਾ।
ਠੀਕ ਆ, ਹੁਣ ਆਪਾਂ ਲਵਾਂਗੇ ਇਹਦੇ ਤੋਂ ਬਦਲਾ।
ਉਹ ਕਿਵੇਂ?
ਯਾਰ ਟਾਈਮ ਹੀ ਇੰਨਾ ਹੋ ਗਿਆ ਤੇ ਬਾਈ ਅੱਜ ਲੈਣ ਵੀ ਨਹੀਂ ਆਇਆ। ਫੋਨ ਕਰਕੇ ਦੇਖਦਾ ਇੱਕ ਵਾਰੀ ਹੋਰ।
ਜਿਸ ਨੰਬਰ ਨਾਲ ਤੁਸੀਂ ਸੰਪਰਕ ਕਰਨਾ ਚਾਹੁੰਦੇ ਹੋ, ਉਹ ਹਜੇ ਸਵਿਚਡ ਆਫ ਹੈ। ਕਿਰਪਾ ਕਰਕੇ ਥੋੜ੍ਹੀ ਦੇਰ।
ਬੰਦ। ਯਾਰ ਬਾਈ ਦਾ ਫੋਨ ਪਹਿਲਾਂ ਤਾਂ ਕਿਤੇ ਬੰਦ ਆਇਆ ਨਹੀਂ। ਐਂ ਕਰਦਾ, ਅਰਸ਼ ਨੂੰ ਲਾਉਣਾ ਫੋਨ। ਹੈਲੋ, ਹਾਂ ਅਰਸ਼ ਬਾਈ। ਵਧੀਆ ਵਧੀਆ ਬਾਈ, ਤੂੰ ਸੁਣਾ। ਉਹ ਯਾਰ ਮੈਂ ਕਾਲਜੋਂ ਆਇਆ ਸੀ ਤੇ ਬਾਈ ਦਾ ਯਾਰ ਫੋਨ ਬੰਦ ਆਈ ਜਾਂਦਾ, ਮੈਨੂੰ ਲੈਣ ਵੀ ਨਹੀਂ ਆਇਆ ਯਾਰ। ਉਹ ਉਹ ਆ ਮੈਂ ਅੱਡੇ ਤੇ ਖੜਾ ਯਾਰ, ਆ ਛੇਤੀ ਮੈਨੂੰ ਲੈ ਕੇ ਜਾ ਬਾਈ। ਠੀਕ ਹੈ ਬਾਈ, ਠੀਕ ਹੈ। ਲੈ ਵੀ ਮਾੜੇ ਟਾਈਮ 'ਚ ਯਾਰ ਹੀ ਕੰਮ ਆਉਂਦੇ ਆ।
ਉਹ ਅੱਜ ਕਿਵੇਂ ਆ ਗਈ ਭਰਾ ਦੀ ਯਾਦ?
ਉਹ ਯਾਰ ਬਾਈ ਮੈਂ ਕਾਲਜੋਂ ਆਇਆ ਸੀ, ਬੜਾ ਟਾਈਮ ਹੋ ਗਿਆ ਇੱਥੇ ਖੜਾ ਯਾਰ, ਬਾਈ ਦਾ ਫੋਨ ਵੀ ਬੰਦ ਆਈ ਜਾਂਦਾ ਸੀ।
ਅੱਛਾ ਠੀਕ।
ਮੈਂ ਸੋਚਿਆ ਭਰਾ ਨੂੰ ਲਾ ਲਿਆ, ਪਰ ਅੱਗੋਂ ਤੇਰਾ ਫੋਨ ਲੱਗ ਵੀ ਗਿਆ ਯਾਰ।
ਉਹ ਟੈਨਸ਼ਨ ਨਾ ਲੈ, ਜਿੱਥੇ ਤੇਰਾ ਭਰਾ ਨਾ ਖੜੂ ਉੱਥੇ ਤੇਰੇ ਯਾਰ ਖੜਨਗੇ।
ਬਾਈ ਮਾਣ ਆ ਮੈਨੂੰ ਤੇਰੇ ਤੇ।
ਭੈਣੇ, ਇੱਕ ਗਲਾਸ ਪਾਣੀ ਲਈ।
ਵੀਰੇ, ਹਜੇ ਤੱਕ ਖੁਸ਼ ਵੀਰਾ ਨਹੀਂ ਆਇਆ।
ਕੀ, ਉਹ ਆਇਆ ਨਹੀਂ ਅਜੇ?
ਨਹੀਂ।
ਰੁਕ ਇੱਕ ਮਿੰਟ, ਮੈਂ ਫੋਨ ਲਾ ਕੇ ਵੇਖਾਂ, ਇੰਨਾ ਟਾਈਮ ਹੋ ਗਿਆ, ਆਇਆ ਨਹੀਂ। ਓਹੋ, ਮੇਰਾ ਫੋਨ ਵੀ ਬੰਦ ਆ, ਉਹ ਵਿਚਾਰਾ ਫੋਨ ਕਰਦਾ ਰਿਹਾ ਹੋਣਾ। ਚੱਲ ਕੋਈ ਨਾ ਭੈਣੇ, ਤੂੰ ਟੈਨਸ਼ਨ ਨਾ ਲੈ, ਮੈਂ ਵੇਖ ਕੇ ਆਉਣਾ ਉਹਨੂੰ। ਠੀਕ ਆ।
ਯਾਰ ਕੋਈ ਚੱਕਰ ਨਹੀਂ, ਟੈਨਸ਼ਨ ਨਹੀਂ ਲੈਣੀ, ਨਾਲ ਹੀ ਮਿਲ ਜਾਣਾ, ਠੀਕ ਹੈ ਨਾ?
ਹੋਰ ਵੀ ਮੁੰਡਿਓ। ਬਾਈ ਇੱਥੇ ਕਿਉਂ ਰੁਕਿਆ ਯਾਰ?
ਉਹ ਯਾਰ ਕੋਈ ਨਹੀਂ, ਦਸ ਮਿੰਟ ਰੁਕਦੇ ਆ।
ਓ ਯਾਰ ਬਾਈ ਮੈਂ ਅੱਗੇ ਹੀ ਲੇਟ ਆ ਯਾਰ।
ਉਹ ਟੈਨਸ਼ਨ ਕਿਉਂ ਲੈਣਾ, ਤੈਨੂੰ ਦੋ ਹੀ ਸਵਰਗਾਂ ਦੇ ਇੱਧਰ ਆ ਤਾਂ ਸਹੀ।
ਓਏ ਹੋਰ ਤਾਂ ਕੋਈ ਨਹੀਂ ਘਰੇ, ਭੈਣ ਤੇ ਬਾਈ ਉਡੀਕਦੇ ਹੋਣੇ ਯਾਰ ਮੈਨੂੰ।
ਉਹ ਯਾਰ ਕੋਈ ਨਹੀਂ, ਤੂੰ ਇੱਧਰ ਆ ਤਾਂ ਸਹੀ।
ਹੋਰ ਕੀ ਹਾਲ ਆ? ਠੀਕ ਰਹਿਣਾ?
ਮੁੰਡਿਓ
ਆ ਸ਼ੇਰਾ, ਤੈਨੂੰ ਚੀਜ਼ ਵਿਖਾਈਏ ਇੱਕ ਵਧੀਆ ਸਪੈਸ਼ਲ ਲਿਆਂਦੀ।
ਲਵਾਓ ਲਵਾਓ ਮੁੰਡੇ
ਬਾਈ ਆ ਕੀ ਆ ਯਾਰ?
ਓਏ ਖਾ ਕੇ ਵੇਖ, ਪੰਜੀਰੀ ਆ ਚਿੱਟੇ ਰੰਗ ਦੀ।
ਖਾ ਕੇ ਵੇਖ।
ਪੰਜੀਰੀ?
ਬਹੁਤ ਵਧੀਆ ਬਾਈ।
ਇਹ ਬਾਹਰੋਂ ਲਿਆਂਦੀ ਆ ਗੁਰੂਆ।
ਹਾਂ,
ਖਾ ਕੇ ਲਿਆ ਕੇ ਵੇਖ ਇਹਨੂੰ, ਐ ਖਿੱਚ ਨਾਸਾਂ ਥਾਣੀ ਖਿੱਚ ਇਹਨੂੰ।
ਚੈੱਕ ਕਰ ਬਈ।
ਅੰਗਰੇਜ਼ਾਂ ਦੇ ਤਰੀਕੇ ਨਾਲ।
ਬਾਈ ਯਾਰ ਪੰਜੀਰੀ ਤਾਂ ਖਾਈ ਦੀ ਆ ਯਾਰ।
ਓਏ ਸੁੰਘੀ ਦੀ ਆ।
ਨਾ ਉਹ ਉਹ,
ਓਏ ਐ ਸੁੰਘ ਇਹਨੂੰ।
ਉਹ ਕੋਈ ਚੱਕਰ ਨਹੀਂ, ਡਰਦਾ ਕਿਹੜੀ ਗੱਲੋਂ ਯਾਰ?
ਉਹ ਖਿੱਚ ਜਾ।
ਓ ਯਾਰ ਬਾਈ, ਆ ਤਾਂ ਸਿਰ ਜੇ ਨੂੰ ਚੜਦੀ ਯਾਰ।
ਓਏ ਯਾਰ, ਪਹਿਲੀ ਵਾਰੀ ਆਇਆ ਕਰੂ, ਬਾਅਦ ਚ ਸਵਰਗਾਂ ਦੇ ਝੂਟੇ
ਬਾਈ, ਚੈੱਕ ਤਾਂ ਕਰ।
ਆ ਗਏ।
ਆ ਗਏ।
ਆ
ਆਏ ਕਿ ਨਹੀਂ?
ਓ ਬਾਈ ਯਾਰ, ਆ ਤਾਂ ਯਾਰ ਸਿਰ ਜਾ ਫੜ ਗਈ ਯਾਰ।
ਉਹ ਬਸ।
ਓ ਬਸ।
ਉਹ ਬਸ।
ਹੋ ਗਿਆ ਕੰਮ।
ਹੋ ਗਈ ਤਸੱਲੀ।
ਬਾਈ ਯਾਰ, ਚੱਕਰ ਜੇ ਕਿਉਂ ਆਈ ਜਾਂਦੇ ਯਾਰ?
ਬਾਈ, ਇਹ ਝੂਟੇ।
ਸਵਰਗਾਂ ਦੇ ਝੂਟੇ।
ਬਾਈ ਯਾਰ, ਮੈਨੂੰ ਘਰੇ ਛੱਡਿਆ ਯਾਰ।
ਓ ਯਾਰ
ਖੜਾ ਬਾਈ। ਯਾਰ ਬਾਈ, ਮੈਨੂੰ ਘਰੇ ਛੱਡਿਆ ਯਾਰ।
ਯਾਰ ਟੈਨਸ਼ਨ ਕਿਉਂ ਲੈਣਾ, ਤੈਨੂੰ ਘਰੇ ਹੀ ਛੱਡ ਕੇ ਆਵਾਂਗੇ। ਮੈਂ ਤੈਨੂੰ ਕਿਹਾ ਸੀ ਨਾ, ਤੇਰਾ ਭਰਾ ਦਾ ਕੰਮ ਆਇਆ, ਅਸੀਂ ਕੰਮ ਆਵਾਂਗੇ।
ਤੈਨੂੰ ਮੈਂ ਕਿਹਾ ਸੀ ਨਾ ਉਦੋਂ ਆਪਦੇ ਨਸ਼ੇੜੀ ਯਾਰਾਂ ਤੋਂ ਦੂਰ ਰਹਿ, ਉਦੋਂ ਮੇਰੀ ਸੁਣਦਾ ਹੀ ਨਹੀਂ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਰਿਆਂ ਨੂੰ ਸਾਡੀ ਇਹ ਵੀਡੀਓ? ਦੱਸਿਓ ਮੈਸੇਜ ਕਿੱਦਾਂ ਦਾ ਲੱਗਿਆ। ਤੇ ਵੀਡੀਓ 'ਤੇ ਬਹੁਤ ਸਾਰਿਆਂ ਨੇ ਮਿਹਨਤ ਕੀਤੀ ਆ, ਤੇ ਦੱਸਿਓ ਵੀਡੀਓ ਚੈੱਕ ਕਰੀ ਕਮੈਂਟ ਕਰਕੇ ਸਾਰੇ, ਤੇ ਲਾਈਕ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ। ਮਿਡਲ ਕਲਾਸ ਮੁੰਡੇ।